ਦੁਬਾਰਾ ਕਰੋ। ਅਮਨ ਜੀ, ਜਿਹੜਾ ਮੋਹਾਲੀ 'ਚ ਕ੍ਰਾਈਮ ਵਧ ਰਿਹਾ, ਉਹਦੇ ਲਈ ਤੁਸੀਂ ਕਿਹੜੀ ਕਿਹੜੀ ਚੀਜ਼ਾਂ 'ਤੇ ਕੰਮ ਕਰ ਰਹੇ ਹੋ?
ਇਹਦੇ 'ਚ ਅੱਜ ਦੀ ਡੇਟ 'ਚ ਜਿਹੜਾ ਹੈਗਾ ਨਾਕਾਬੰਦੀ ਪ੍ਰੋਪਰ ਚੱਲ ਰਹੀ ਹੈ, ਨਾਈਟ ਚੈਕਿੰਗ ਪ੍ਰੋਪਰ ਚੱਲ ਰਹੀ ਹੈ। ਜਿਵੇਂ ਸੀਨੀਅਰ ਅਫਸਰਾਂ ਵੱਲੋਂ ਜਿਹੜੇ ਨਾਕੇ ਲਗਾਏ ਜਾਂਦੇ ਨੇ, ਨਾਈਟ ਪੈਟਰੋਲਿੰਗਸ, ਉਹ ਸਾਰੇ ਇੱਕ ਚੀਜ਼ਾਂ ਅਸੀਂ ਟਾਈਮ ਟੂ ਟਾਈਮ ਕਰ ਰਹੇ ਹਾਂ। ਪਲੱਸ ਜਿਹੜੇ ਕੋਈ ਸੀਨੀਅਰ ਅਫਸਰਾਂ ਵੱਲੋਂ ਕੋਈ ਹੁਕਮ ਆਉਂਦੇ ਨੇ ਕਿ ਸਪੈਸ਼ਲ ਨਾਕਾਬੰਦੀ ਕਰਨੀ ਹੈ ਔਰ ਚੈਕਿੰਗ ਕਰਨੀ ਹੈ ਟੂ ਵੀਲਰਸ ਦੀ, ਫੋਰ ਵੀਲਰਸ ਦੀ, ਉਹ ਅਸੀਂ ਟਾਈਮ ਟੂ ਟਾਈਮ ਕਰ ਰਹੇ ਹਾਂ। ਅਤੇ ਜਿਹੜੀ ਕੋਈ ਵੀ ਵਾਰਦਾਤ ਹੁੰਦੀ ਹੈ, ਕ੍ਰਾਈਮ ਹੁੰਦਾ, ਉਹਨੂੰ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਟਰੇਸ ਹੋ ਵੀ ਰਹੀਆਂ ਨੇ।
ਤੇ ਜਿੱਦਾਂ ਹੁਣ ਅੱਗੇ ਤਿਉਹਾਰ ਵੀ ਆ ਰਹੇ ਨੇ, ਉਹਦੇ ਤੁਸੀਂ ਕੀ ਪੁਖਤਾ ਇੰਤਜ਼ਾਮ ਕਰ ਰਹੇ ਹੋ? ਅੱਗੇ ਤਿਉਹਾਰ ਵੀ ਆਉਣੇ ਨੇ, ਤੀਜ ਵੀ ਆ ਰਹੀ ਹੈ, ਹੋਰ ਵੀ ਫੈਸਟੀਵਲਸ ਆਉਣੇ ਨੇ।
ਉਹਦੇ ਲਈ ਬਿਲਕੁਲ ਜੀ ਬਿਲਕੁਲ, ਉਹਦੇ ਲਈ ਜਿਹੜਾ ਹੈਗਾ ਹੋਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਸਪੈਸ਼ਲ ਨਾਕਾਬੰਦੀ ਕੀਤੀ ਜਾਏ ਔਰ ਜਿੰਨੀ ਫੋਰਸ ਬਾਹਰ ਵਿਜ਼ੀਬਲ ਹੋਏਗੀ, ਉਨਾ ਹੀ ਜਿਹੜੇ ਮਾੜੇ ਅਨਸਰ ਨੇ ਓਨਾ ਦੂਰ ਰਹਿਣਗੇ ਅਤੇ ਪਬਲਿਕ ਨੂੰ ਅਸੀਂ ਜਿੰਨਾ ਕੋਸ਼ਿਸ਼ ਕਰ ਰਹੇ ਹਾਂ ਕਿ ਸੇਫ ਮਹਿਸੂਸ ਕਰਨ ਉਹ ਮੋਹਾਲੀ 'ਚ ਰਹਿ ਕੇ।
ਮੇਨ ਤੁਸੀਂ ਕਿਹੜੀ ਚੀਜ਼ਾਂ 'ਤੇ ਫੋਕਸ ਕਰ ਰਹੇ ਹੋ ਮੋਹਾਲੀ ਦੇ?
ਜ਼ਿਆਦਾ ਦੇਖੋ, ਜਿਹੜੇ ਸਾਡੇ ਮਾਰਕੀਟਸ ਜਿਹੜੀਆਂ ਨੇ, ਕੋਈ ਜਿਹੜੀ ਸਨੈਚਿੰਗ ਵਗੈਰਾ ਹੁੰਦੀ ਹੈ ਜਿਵੇਂ, ਉਹਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਜਲਦੀ ਟਰੇਸ ਹੋ ਜਾਏ ਤਾਂ ਕਿ ਲੇਡੀਜ਼ ਜਾਂ ਜਿਹੜੇ ਬਜ਼ੁਰਗ ਨੇ ਉਹ ਇਸ ਚੀਜ਼ ਤੋਂ ਸੇਫ ਫੀਲ ਕਰਨ।
15 ਅਗਸਤ ਵੀ ਆ ਰਿਹਾ ਅਗਲੇ ਮਹੀਨੇ, ਤੇ ਜਿੱਦਾਂ ਕੋਈ ਬਾਹਰੋਂ ਬੰਦਾ ਆਉਂਦਾ, ਉਹਦੀ ਵੀ ਚੈਕਿੰਗ ਵਗੈਰਾ 'ਤੇ ਜ਼ਿਆਦਾ ਕਰ ਰਹੇ ਹੋ, ਧਿਆਨ ਦੇ ਰਹੇ ਹੋ?
ਉਹਦੇ ਵਾਸਤੇ ਤਾਂ ਜੀ ਸਪੈਸ਼ਲ ਜਿਹੜੀ ਹੈਗੀ ਅਸੀਂ ਮੁਹਿੰਮ ਹੀ ਚਲਾਵਾਂਗੇ ਕਿ ਸਪੈਸ਼ਲ ਜਿਹੜੇ ਆਪਣੇ ਇੱਥੇ ਕੋਈ ਪੀਜੀਜ਼ ਨੇ ਜਾਂ ਸਪੈਸ਼ਲ ਕੋਈ ਕਿਰਾਏ 'ਤੇ ਰਹਿੰਦੇ ਨੇ ਜਾਂ ਹੋਟਲਸ ਵਗੈਰਾ, ਸਰਾਵਾਂ ਨੇ, ਉਹ ਸਾਰੀਆਂ ਚੈੱਕ ਕਰਾਂਗੇ ਅਤੇ।